ਹਾਂਜੀ ਭੈਣੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਤੁਹਾਡੇ ਲਈ Ganga Brand ਦੇ ਸੂਟ ਲੈ ਕੇ ਆਏ ਹਾਂ। ਬਹੁਤ ਹੀ ਸੋਹਣੇ ਇਹ ਸੂਟ ਰਹਿਣਗੇ, ਤੁਸੀਂ ਦੇਖ ਸਕਦੇ ਹੋ। ਪਹਿਲਾ ਸੂਟ ਹੈ ਆਪਣਾ ਜਿਹੜਾ Ganga Brand ਦਾ ਇਹ ਸੂਟ ਰਹੇਗਾ। ਮਾਰਕੀਟ ਵਿੱਚ ਇਸ ਦਾ ਆਮ ਹੀ ਪ੍ਰਾਈਸ ਤੁਹਾਨੂੰ ਦੋ ਹਜ਼ਾਰ ਤੱਕ ਮਿਲਦਾ ਹੈ, ਪਰ ਆਪਾਂ ਸਿਰਫ ਤੁਹਾਨੂੰ ਆਫਰ ਦੇ ਵਿੱਚ ਇਹ ਸਾਢੇ ਚੌਦਾਂ ਸੌ ਦਾ ਦੇ ਰਹੇ ਹਾਂ। ਬਿਲਕੁਲ ਡਿਲੀਵਰੀ ਫ੍ਰੀ ਰਹੇਗੀ, ਤਾਂ ਦੇਰ ਨਾ ਕਰੋ, ਜਲਦ ਤੋਂ ਜਲਦ ਦਿੱਤੇ ਨੰਬਰ ਤੇ ਆਰਡਰ ਕਰੋ। ਦੇਖ ਸਕਦੇ ਹੋ ਤੁਸੀਂ Ganga Brand, ਤੁਸੀਂ ਜਾਣਦੇ ਹੀ ਹੋ ਕਿਹੋ ਜਿਹਾ ਸਟੱਫ ਹੁੰਦਾ ਇਸ ਦਾ। ਬਹੁਤ ਹੀ ਪਿਆਰਾ ਸਟੱਫ, ਵਿੰਟਰ ਸਟੱਫ। ਤਾਂ ਦੇਰ ਨਾ ਕਰੋ, ਜਲਦ ਤੋਂ ਜਲਦ ਆਰਡਰ ਕਰੋ। ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ ਕੱਪੜੇ ਦੀ, ਕਹਿਣ ਦੀ ਲੋੜ ਨਹੀਂ ਹੈਗੀ, ਬ੍ਰਾਂਡ ਹੀ ਪਤਾ ਹੈ ਤੁਹਾਨੂੰ। Ganga Brand ਸਭ ਤੋਂ ਉੱਪਰ ਦਾ ਬ੍ਰਾਂਡ ਹੈ, ਤੁਸੀਂ ਦੇਖ ਸਕਦੇ ਹੋ। ਇਹ ਸਿਰਫ ਆਫਰ ਪ੍ਰਾਈਸ ਦੇ ਵਿੱਚ ਸਿਰਫ ਤੁਹਾਨੂੰ ਅੱਜ ਤੇ ਕੱਲ੍ਹ ਲਈ ਸਾਢੇ ਚੌਦਾਂ ਸੌ ਦਾ ਮਿਲੇਗਾ। ਇਸ ਤੋਂ ਬਿਨਾਂ ਆਪਣੇ ਕੋਲ ਏ ਕੇ ਟੈਕਸ ਦੇ ਸੂਟ ਰਹਿਣਗੇ, ਡਬਲ ਟੋਨ ਪਸ਼ਮੀਨਾ ਜਿਹੜਾ ਚੱਲ ਰਿਹਾ ਟ੍ਰੈਂਡਿੰਗ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਇਹਨਾਂ ਦਾ ਪ੍ਰਾਈਸ ਵੀ ਆਪਾਂ ਸਿਰਫ ਤੁਹਾਨੂੰ ਮਾਰਕੀਟ ਵਿੱਚ ਇਸ ਦਾ ਬਾਰਾਂ ਸੌ ਪ੍ਰਾਈਸ ਮਿਲਦਾ, ਆਪਾਂ ਸਿਰਫ ਤੁਹਾਨੂੰ ਇੱਕ ਹਜ਼ਾਰ ਰੁਪਏ ਦਾ ਇਹ ਸੂਟ ਦੇ ਦੇਵਾਂਗੇ। ਬਹੁਤ ਹੀ ਸੋਹਣਾ ਸਟੱਫ ਹੈ, ਏ ਕੇ ਟੈਕਸ ਦੇ ਇਹ ਸੂਟ ਰਹਿਣਗੇ, ਤਾਂ ਆਫਰ ਦੇ ਵਿੱਚ ਇਹ ਸੂਟ ਰਹਿਣਗੇ। ਆਰਡਰ ਕਰੋ ਜਲਦ ਤੋਂ ਜਲਦ।